ਬਿਆਨ ਆਇਆ, ਮਤਲਬ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਜਿਹੜੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਜਿਹੜੀ ਤਾਜਪੋਸ਼ੀ ਹੋਈ ਹੈ ਜਾਂ ਜੋ ਉਹਨਾਂ ਨੇ ਅਹੁਦਾ ਸੰਭਾਲਿਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮਰਿਆਦਾ ਦੀ ਘੋਰ ਉਲੰਘਣਾ ਹੋਈ ਹੈ ਤੇ ਇੱਕ ਅਹੁਦਾ ਛੱਡ ਰਹੇ ਜਥੇਦਾਰ ਵੱਲੋਂ ਇੱਕ ਨਵਾਂ ਅਹੁਦਾ ਅਖਤਿਆਰ ਕਰ ਰਹੇ ਜਥੇਦਾਰ ਬਾਰੇ ਇਦਾਂ ਦੀ ਨਜ਼ੀਰ, ਜੇ ਇਦਾਂ ਦੀ ਬਿਆਨਬਾਜ਼ੀ ਆਉਂਦੀ ਹੈ, ਇਹਨੂੰ ਤੁਸੀਂ ਇਤਿਹਾਸ ਦੇ ਝਰੋਖੇ ਚੋਂ, ਪੰਥਕ ਸਿਆਸਤ ਦੇ ਝਰੋਖੇ ਚੋਂ ਫਿਰ ਕਿੱਦਾਂ ਦੇਖਦੇ ਹੋ?
ਨਹੀਂ, ਦੇਖੋ, ਗਿਆਨੀ ਰਘਬੀਰ ਸਿੰਘ ਅਕਾਲ ਤਖਤ ਦੀ ਜ਼ਿੰਮੇਵਾਰੀ ਤੋਂ ਹਟਾਏ ਗਏ ਨੇ।
ਜੀ।
ਪਰ ਉਹ ਅੱਜ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ।
ਜੀ।
ਧਾਰਮਿਕ ਤੌਰ ਤੇ ਹੈੱਡ ਗ੍ਰੰਥੀ ਦਾ ਰੁਤਬਾ ਅਕਾਲ ਤਖਤ ਦੇ ਜਥੇਦਾਰ ਨਾਲੋਂ ਵੱਡਾ ਹੁੰਦਾ।
ਜੀ।
ਖੇਤਰ ਚਾਹੇ ਵੱਖ-ਵੱਖ ਨੇ, ਰੁਤਬੇ ਦੇ ਤੌਰ ਤੇ ਵੱਡਾ ਹੁੰਦਾ।
ਜੀ।
ਕਿਉਂਕਿ ਜਦੋਂ ਭਾਈ ਰਣਜੀਤ ਸਿੰਘ ਨੂੰ ਹਟਾਇਆ ਗਿਆ ਨਾ, ਉਦੋਂ ਗਿਆਨੀ ਮੋਹਨ ਸਿੰਘ ਨੂੰ ਕਿਹਾ ਗਿਆ ਵੀ ਤੁਹਾਨੂੰ ਅਕਾਲ ਤਖਤ ਦੇ ਜਥੇਦਾਰ ਥਾਪਦੇ ਆ। ਉਹ ਕਹਿੰਦੇ ਮੈਨੂੰ ਤੁਸੀਂ ਦਾਦੇ ਤੋਂ ਪੋਤਾ ਬਣਾਉਣ ਲੱਗੇ ਹੋ। ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਇਹ ਗੱਲ ਕਹੀ ਤੇ ਇਹ ਚਰਚਿਤ ਰਹੀ। ਸੋ ਅੱਜ ਗਿਆਨੀ ਰਘਬੀਰ ਸਿੰਘ ਨੂੰ ਧਾਰਮਿਕ ਮਾਮਲਿਆਂ ਬਾਰੇ, ਰਹਿਤ ਮਰਿਆਦਾ ਬਾਰੇ, ਰਵਾਇਤਾਂ ਬਾਰੇ ਬੋਲਣ ਦਾ ਪੂਰਾ ਪੂਰਾ ਹੱਕ ਆ।
ਜੀ।
ਕਿਉਂਕਿ ਮੈਂ ਵੀ ਉਹਨਾਂ ਦਾ ਸੁਣਿਆ, ਉਹਨਾਂ ਨੇ ਕਿਹਾ ਵੀ ਮੈਂ ਬਾਬਾ ਬੁੱਢਾ ਜੀ ਦੀ ਪਦਵੀ ਆ ਜਿਹੜੀ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ, ਉਹ ਤੇ ਛਿੱਟੇ ਪੈਣ।
ਛਿੱਟੇ ਪੈਣ। ਹਾਂਜੀ।
ਫਿਰ ਉਹਨਾਂ ਨੇ ਦੱਸਿਆ ਵੀ ਐਂ ਹੁੰਦਾ, ਐਂ ਹੁੰਦਾ, ਐਂ ਹੁੰਦਾ, ਐਂ ਹੁੰਦਾ। ਤੇ ਕਿਉਂਕਿ ਬਾਹਲੇ ਪੰਥ ਨੂੰ ਜਾਣਕਾਰੀ ਨਹੀਂ ਇਹਦੀ, ਉਹ ਮਰਿਆਦਾ ਦੀ ਉਲੰਘਣਾ ਹੋ ਰਹੀ ਆ, ਕੋਈ ਉਹਨਾਂ ਨੂੰ ਜਾਇਜ਼ ਠਹਿਰਾਉਂਦੇ ਨੇ। ਉਹਨਾਂ ਨੇ ਇੱਕ ਮਾਰਗ ਸੇਧ ਜਾਂ ਇੱਕ ਗੱਲ ਰੱਖਤੀ।
ਜੀ।
ਮੈਂ ਹੋਰ ਲਾਂਬਾ ਸਾਹਿਬ ਨੇ, ਇੱਕ ਬੜੇ ਸਿੱਖ ਵਿਦਵਾਨ ਨੇ, ਅਮਰਜੀਤ ਨੇ, ਮੈਂ ਜਿੰਨਿਆਂ ਨੂੰ ਸੁਣ ਰਿਹਾ ਧਾਰਮਿਕ ਬੰਦਿਆਂ ਨੂੰ, ਉਹ ਸਾਰੇ ਇਹਨਾਂ ਲੀਹਾਂ ਤੇ ਗੱਲ ਕਰ ਰਹੇ ਨੇ ਵੀ ਇਹ ਜੋ ਪਰੰਪਰਾਵਾਂ ਨੇ, ਰਵਾਇਤਾਂ ਨੇ, ਜੋ ਸੇਵਾ ਸੰਭਾਲ ਦਾ ਸਮਾਗਮ ਹੁੰਦਾ, ਉਹਦੇ ਵਿੱਚੋਂ ਵੀ ਇਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹੁੰਦੇ ਇਹ।
ਅਮਰਜੀਤ। ਜੀ।
ਇਹਨਾਂ ਨੂੰ ਪੰਥ ਨੇ ਪ੍ਰਵਾਨਗੀ ਦੇਣੀ ਹੁੰਦੀ ਆ। ਫਿਰ ਜਦੋਂ ਨਿਯੁਕਤ ਚਾਹੇ ਸ਼੍ਰੋਮਣੀ ਕਮੇਟੀ ਕਰਦੀ ਆ, ਫਿਰ ਪੰਥ ਆ ਕੇ ਇਹਨਾਂ ਨੂੰ ਮਤਲਬ ਦਸਤਾਰਾਂ ਬਖਸ਼ਦਾ।
ਜੀ।
ਉਹ ਵੀ ਪਹਿਲਾਂ ਕੌਣ, ਫੇਰ ਕੌਣ, ਫੇਰ ਕੌਣ, ਫੇਰ ਕੌਣ, ਫੇਰ ਕਿਵੇਂ ਖੁੱਲ੍ਹਾ ਹੁੰਦਾ, ਤਾਂ ਕਿ ਇਹ ਪ੍ਰਵਾਨਗੀ ਹੋ ਜੇ ਵੀ ਇਹਨਾਂ ਦਾ ਘੇਰੇ 'ਚ ਸਾਰੇ ਖਾਲਸਾ ਪੰਥ ਆ ਜਿਹੜਾ ਉਹ ਹੁੰਦਾ।
ਜੀ, ਪਰ ਇਹਦੇ ਵਿੱਚ ਤੁਹਾਨੂੰ ਲੱਗਦਾ ਕਿ ਜੇ ਮੰਨ ਲਓ ਉਹ ਕੱਲ੍ਹ ਦਾ ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਇੱਕ ਐਲਾਨ ਕੀਤਾ ਹੋਇਆ ਸੀ ਜਾਂ ਜੋ ਸਾਰੀ ਸਿਚੁਏਸ਼ਨ ਸੀ, ਉਹਦੇ ਵਿੱਚ ਇਹ ਸਥਿਤੀ ਫਿਰ ਵਿਗੜ ਸਕਦੀ ਸੀ, ਉਹਦੇ ਨਾਲੋਂ ਇਹ ਟੈਕਟੀਕਲੀ ਠੀਕ ਰਹਿ ਗਿਆ ਕਿ ਕੋਈ ਰੌਲਾ ਰੱਪਾ ਨਹੀਂ ਉੱਥੇ ਪਿਆ ਕਿਸੇ ਕਿਸਮ ਦਾ ਤੇ ਗੱਲ ਨਿਬੜ ਗਈ?
ਦੇਖੋ, ਇੱਕ ਨਿਹੰਗ ਜਥੇਬੰਦੀਆਂ ਦਾ ਰੋਲ ਮੈਂ ਆਲੋਚਕ ਰਿਹਾ ਇਹਦਾ, ਕਿਸਾਨ ਅੰਦੋਲਨ ਵੇਲੇ ਵੀ, ਬਾਕੀ ਵੀ, ਜਿਵੇਂ ਇਹ ਕਿਸੇ ਵੀ ਅੰਦੋਲਨ ਜਾ ਕੇ, ਜਿਵੇਂ ਲੱਖਾ ਸਿਧਾਣਾ ਜਾ ਕੇ ਆਪਦਾ ਘੋੜਾ ਤੋਰ ਦਿੰਦਾ ਨਾ ਉਹ ਉੱਥੇ ਜਾ ਕੇ, ਇਹ ਫਿਰ ਉੱਥੇ ਜਾ ਕੇ ਦਖਲ ਦਿੰਦੇ ਨੇ, ਦਖਲ ਦਿੰਦੇ ਨੇ, ਚੈਲੰਜ ਵੀ ਕਰਦੇ ਨੇ, ਉਸ ਅੰਦੋਲਨ ਦੀ ਰਾਮਕਾਰ ਦੇ ਵਿੱਚ ਨਹੀਂ ਰਹਿੰਦੇ, ਨੰਬਰ 1।
ਜੀ। ਜੀ।
ਨੰਬਰ 2, ਠੀਕ ਹੈ, ਕਿਸੇ ਮੌਕੇ ਇਹਨਾਂ ਦਾ ਬਹੁਤ ਵੱਡਾ ਰੋਲ ਹੋਊਗਾ, ਜਿਵੇਂ ਗੱਲ ਹੁੰਦੀ ਆ, ਆ ਗਏ ਨਿਹੰਗ, ਬੂਹਾ ਖੋਲ੍ਹ ਦੋ ਨਿਸ਼ੰਗ, ਮਤਲਬ ਇਹ ਰਾਖੇ ਸੀ, ਲੜਦੇ ਸੀ ਇਹ ਸਾਰੇ ਕਾਸੇ ਬਾਰੇ।
ਬੂਹਾ ਖੋਲ੍ਹ ਦੇ ਨਿਸ਼ੰਗ, ਹਾਂਜੀ।
ਪਰ ਸਮਾਂ ਬਦਲਣ ਦੇ ਨਾਲ ਇਹਨਾਂ ਦਾ ਰੋਲ ਬਦਲ ਗਿਆ ਹੁਣ ਜੋ ਪਹਿਲੀ ਗੱਲ ਤੇ ਇਹ ਆ, ਜੋ ਸਿੱਖ ਰਹਿਤ ਮਰਿਆਦਾ ਪ੍ਰਵਾਨਤ ਜਿਹਨੂੰ ਅਸੀਂ ਕਹਿੰਦੇ ਆ, ਇਹ ਉਹਦੇ ਧਾਰਨੀ ਨਹੀਂ ਹੈਗੇ ਇਹ ਇਹਨਾਂ ਨੇ ਆਪਦਾ ਅੱਡ ਚਲਾਇਆ ਹੋਇਆ ਗ੍ਰੰਥ ਜਾਂ ਕੋਈ ਹੋਰ ਕਿਵੇਂ ਸਾਰਾ ਕੁਝ।
ਜੀ। ਜੀ।
ਦੂਜੀ ਗੱਲ, ਜਿਹੜਾ ਮੂਲ ਸਿਧਾਂਤ ਆ ਸਿੱਖੀ ਦਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਹ ਉਹਦੇ ਨੇੜੇ ਤੇੜੇ ਦੀ ਨਹੀਂ ਲੰਘਦੇ, ਇਹ ਪਾਲਣਾ ਕਰਨ ਦੀ ਤਾਂ ਦੂਰ ਗੱਲ ਆ। ਸੋ ਇਸ ਕਰਕੇ ਜਿਹੜਾ ਇਹਨਾਂ ਨੇ ਐਲਾਨ ਕੀਤਾ ਸੀ ਵੀ ਅਸੀਂ ਹੋਣ ਨਹੀਂ ਦੇਣਾ, ਮੈਂ ਉਹਦੀ ਆਲੋਚਨਾ ਕੀਤੀ ਆ ਵੀ ਖਾਲਸਾ ਪੰਥ ਦੇ ਅੰਦਰ ਵਿਚਾਰਾਂ ਦੀ ਲੜਾਈ ਨੂੰ ਹਥਿਆਰਾਂ ਦੀ ਲੜਾਈ 'ਚ ਨਹੀਂ ਬਦਲਣਾ ਚਾਹੀਦਾ। ਇਸ ਕਰਕੇ ਇਹਨਾਂ ਦੀ ਇਸ ਗੱਲ ਦਾ ਬਿਲਕੁਲ ਗਲਤ ਆ। ਇਹ ਕਿਉਂਕਿ ਸਰਕਾਰ ਤਾਂ ਹੋਰ ਚਾਹੁੰਦੀਆਂ ਨੇ ਵੀ ਪੰਜਾਬ ਦੇ ਵਿੱਚ ਕੋਈ ਵਰਤਾਂਤ ਹੀ ਨਾ ਸਿਰਜਣ ਦਿੱਤਾ ਜਾਵੇ, ਸੱਚਾ ਜਾਂ ਝੂਠਾ, ਠੀਕ ਆ ਜਾਂ ਗਲਤ ਆ, ਰੋਲ ਘਚੋਲਾ ਪਾ ਦਿਓ ਵੱਡੇ ਤੋਂ ਵੱਡਾ ਤੇ ਇਹ ਵੀ ਅਸੀਂ ਸਮਾਗਮ ਨਹੀਂ ਹੋਣ ਦੇਣਾ।
ਜੀ।
ਆਪਦੇ ਆਪ ਚ ਮੰਨ ਲਓ ਸਮਾਗਮ ਕਰਦੇ, ਕੋਈ ਵੀ ਪੰਥਕ ਜਥੇਬੰਦੀ ਨਾ ਜਾਂਦੀ ਉੱਥੇ ਜਿਵੇਂ ਹੁਣ ਵੀ ਨਹੀਂ ਗਏ।
ਜੀ, ਬਿਲਕੁਲ ਠੀਕ।
ਤੇ ਉਹ ਇੱਕ ਗੱਲ ਪੂਰੀ ਹੋਣਾ ਨਹੀਂ ਸੀ ਵੀ ਭਾਈ ਪੰਥ ਜਥੇਦਾਰ ਨੂੰ ਕਰਦਾ।
ਪ੍ਰਵਾਨ ਨਹੀਂ ਹਾਂਜੀ।
ਸੋ ਤਰੀਕਾਕਾਰ ਆ ਜਿਹੜਾ, ਮੈਂ ਉਹਦੇ ਨਾਲ ਸਹਿਮਤ।
ਪਰ ਤੁਸੀਂ ਕੀ ਸਮਝਦੇ, ਜਸਬੀਰ ਸਿੰਘ ਰੋਡੇ ਉਹਨਾਂ ਦਾ ਵੀ ਸਟੇਟਮੈਂਟ ਆਇਆ, ਉਹ ਇੱਕ ਜਥੇਦਾਰ ਰਹੇ ਨੇ ਅਕਾਲ ਤਖਤ ਦੇ, ਇੱਕ ਸ਼ਖਸੀਅਤ ਹੈ, ਇੱਕ ਮਤਲਬ ਕਿ ਇੱਕ ਵਿਵਾਦਾਂ 'ਚ ਵੀ ਨੇ ਪਰ ਇਤਿਹਾਸਕ ਸ਼ਖਸੀਅਤ ਹੈ ਉਹ। ਉਹਨਾਂ ਦਾ ਬਿਆਨ ਆਇਆ ਕਿ ਜੇ ਇਦਾਂ ਦਾ ਕੁਝ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਫਿਰ ਸੁਖਬੀਰ ਬਾਦਲ ਹੋਣਗੇ, ਹਨਾ। ਬਲਕਿ ਇਹ ਜਿਹੜੀ ਸਾਰੀ ਭਾਸ਼ਾ ਸੀ, ਜੋ ਬਲਬੀਰ ਸਿੰਘ ਉਹਨਾਂ ਦੀ ਭਾਸ਼ਾ ਸੀ, ਤੁਹਾਨੂੰ ਕੀ ਲੱਗਦਾ ਵੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੋ ਧੜਾ ਜਿਹੜੇ ਵੀ ਉਹਨਾਂ ਦੀ ਤਾਜਪੋਸ਼ੀ ਹੋ ਰਹੀ ਸੀ ਜਾਂ ਸ਼੍ਰੋਮਣੀ ਕਮੇਟੀ ਕਰ ਰਹੀ ਸੀ ਜਾਂ ਬਾਦਲ ਧੜਾ ਕਰ ਰਿਹਾ ਸੀ, ਉਹਨੂੰ ਥ੍ਰੈਟ ਕਰ ਰਹੀ ਸੀ?
ਨਹੀਂ, ਦੇਖੋ ਇਹ ਹਾਲਾਤ ਪੈਦਾ ਕਿਹਨੇ ਕੀਤੇ? ਜਦੋਂ ਆਪਾਂ ਕਹਿੰਦੇ ਆ ਪੰਜਾਬ 'ਚ ਹਿੰਸਕ ਮਾਹੌਲ ਪੈਦਾ ਹੋਇਆ, ਪੈਦਾ ਕਿਹਨੇ ਕੀਤਾ ਇਹ?
ਹੂੰ ਹੂੰ
ਇਹ ਤੁਹਾਨੂੰ ਇਹ ਗੱਲ ਤੋਂ ਨਹੀਂ ਤੁਸੀਂ ਭੱਜ ਸਕਦੇ।
ਜੀ।
ਜਿਵੇਂ ਤਖਤਾਂ ਦੇ ਜਥੇਦਾਰਾਂ ਨੂੰ ਹਟਾਇਆ ਗਿਆ ਤੇ ਜਿਵੇਂ ਲਾਇਆ ਗਿਆ ਹਾਲਤ ਹੁਣ ਅੱਜ ਇਹ ਆ ਵੀ ਸ਼੍ਰੋਮਣੀ ਕਮੇਟੀ ਦੀ ਅਗਵਾਈ ਹਰਿਆਣੇ ਦਾ ਨੋਮੀਨੇਟ ਮੈਂਬਰ ਕਰ ਰਿਹਾ, ਜਿਹੜਾ ਕਦੇ ਇੱਕ ਵਾਰ ਤੋਂ ਬਾਅਦ ਜਿੱਤਿਆ ਨਹੀਂ, ਤੇ ਅਕਾਲ ਤਖਤ ਦਾ ਜਥੇਦਾਰ ਸਰਨਾ ਸਾਹਿਬ ਦਾ ਬੰਦਾ, ਦਿੱਲੀ ਵਾਲਿਆਂ ਦਾ, ਜਿਹੜਾ ਉਹਦੇ ਧੜੇ ਨਾਲ ਸੀ।
ਜੀ,
ਤੁਸੀਂ ਵੀ ਪਾਕਿਸਤਾਨ ਗਏ ਹੋ, ਉਹਦੇ ਧੜੇ ਦੇ ਵਿੱਚ ਮਤਲਬ ਹੋ ਗਿਆ ਸੀ। ਇਹ ਹਾਲਤ ਪੈਦਾ ਕਿਹਨੇ ਕੀਤੀ? ਨੰਬਰ 1। ਨੰਬਰ 2, ਸਥਾਪਿਤ ਰਵਾਇਤਾਂ ਨੇ।
ਜੀ।
ਜਿਵੇਂ ਸਿੰਘ ਸਾਹਿਬ ਆਪਣੇ ਗਿਆਨੀ ਰਘਵੀਰ ਸਿੰਘ ਨੇ ਕਿਹਾ ਵੀ ਸੱਦਾ ਦਿੱਤਾ ਜਾਂਦਾ, ਇਸ਼ਤਿਹਾਰ ਦਿੱਤੇ ਜਾਂਦੇ ਆ, ਸਭ ਨੂੰ ਕਿਹਾ ਜਾਂਦਾ, ਬੁਲਾਇਆ ਜਾਂਦਾ, ਉਸ ਤਰ੍ਹਾਂ ਟਾਈਮ ਦਿੱਤਾ ਜਾਂਦਾ। ਇਹਨਾਂ ਤਾਂ ਟਾਈਮ ਹੀ ਨਹੀਂ ਦਿੱਤਾ ਕੋਈ। ਇਹਦਾ ਮਤਲਬ ਇਹਨਾਂ ਦਾ ਪਿੱਛੇ ਕੋਈ ਮਕਸਦ ਹੋਰ ਆ ਵੀ ਜਲਦੀ ਜਲਦੀ ਕਿਉਂ, ਕਾਹਲੀ ਕਿਉਂ ਕਰ ਰਹੇ ਨੇ? ਕਾਹਲੀ ਇਸੇ ਕਰਕੇ ਕਰ ਰਹੇ ਨੇ ਵੀ ਜਿਹੜਾ ਹੁਕਮਨਾਮੇ ਦੇ ਅਨੁਸਾਰ ਜਿਹੜਾ ਫਾਈਨਲ ਹੋ ਗਿਆ ਗਿਆਨੀ ਰਘਵੀਰ ਸਿੰਘ ਨੇ ਅਰਦਾਸ ਕਰਤੀ ਉਹਨਾਂ ਨੇ ਉੱਥੇ ਉਦੋਂ ਬਾਅਦ ਅਕਾਲ ਤਖਤ ਨੇ ਪ੍ਰਵਾਨ ਕਰ ਲਏ ਤੇ ਉਹਨਾਂ ਨੂੰ ਕਹਿਤਾ ਭਰਤੀ ਲਈ ਜਾਓ ਇਹ ਅਮਲ ਨੂੰ ਕਿਵੇਂ ਬੰਦ ਕਰਨਾ, ਇਸ ਲਈ ਇਹ ਸਭ ਤੋਂ ਵੱਡੀ ਕਾਹਲੀ ਆ।
ਜੀ, ਜੀ, ਜੀ।
ਮਤਲਬ ਇਸੇ ਕਰਕੇ ਉਹਨਾਂ ਨੂੰ ਇੱਥੇ ਦਾ ਜਥੇਦਾਰ ਬਣਾਇਆ, ਫਿਰ ਅਕਾਲ ਤਖਤ ਦਾ ਕਾਰਜਕਾਰੀ ਭਾਰ ਦਿੱਤਾ। ਇੱਕ ਗੱਲ ਉਹਨਾਂ ਨੇ ਕਹਿ ਕੇ ਵੀ ਇਨ ਬਿਨ ਲਾਗੂ ਹੋਊ। ਕੀ ਕੋਈ ਵੀ ਬੰਦਾ ਇਹ ਕਹਿ ਸਕਦਾ ਵੀ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਾਉਣ ਲਈ ਇਹ ਬਦਲੀਆਂ ਕੀਤੀਆਂ ਗਈਆਂ ਨੇ ਸਾਰੀਆਂ?
ਆ ਫਿਰ ਬਦਲਣ ਦੀ ਕੀ ਲੋੜ ਸੀ?
ਮਤਲਬ ਜੇ ਕਿਉਂਕਿ ਉਹ ਤਾਂ ਇਨ ਬਿਨ ਕਹਿ ਰਹੇ ਸੀ ਅਸੀਂ ਕਰਾਂਗੇ, ਇਹ ਤਾਤੇ ਬਾਤੇ ਕਰਦੇ ਸੀ। ਉਹਨਾਂ ਨੇ ਲੰਮੀ ਡੋਰ ਵੀ ਦਿੰਦੇ ਰਹੇ, ਆਲੋਚਨਾ ਵੀ ਹੋਈ ਗਿਆਨੀ ਰਘਬੀਰ ਸਿੰਘ ਦੀ ਵੀ ਅਧੂਰੀ ਜਿਹੀ ਗੱਲ ਕਰ ਦਿੰਦੇ ਹੋ, ਉਹ ਉਹਨੂੰ ਵਰਤਦੇ ਰਹੇ ਇਹ ਸਾਰੇ ਕਾਸੇ ਲਈ। ਸੋ ਇਸ ਕਰਕੇ ਲੋਕਾਂ ਨੂੰ ਜੇ ਤੁਸੀਂ ਮੂਰਖ ਬਣਾਓਗੇ ਨਾ ਉਹ ਕਹਿੰਦੇ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੇ ਸਾਥ।
ਜੀ,
ਇਹ ਦੀਨ ਗਵਾ ਰਹੇ ਨੇ ਤੇ ਦੁਨੀਆ ਇਹਨਾਂ ਤੋਂ ਦੂਰ ਹੁੰਦੀ ਜਾ ਰਹੀ ਹੈ।
ਤਾਂ
ਇਕੱਲਾ ਸਵਾਲ ਇਹ ਨਹੀਂ, ਤੁਸੀਂ ਦੇਖੋ ਜਿਹੀ ਜਿਹੀ ਹਾਲਤ ਬਣ ਗਈ, ਅਕਾਲ ਤਖਤ ਸਾਹਿਬ ਅਨੁਸਾਰ ਅਕਾਲੀ ਦਲ ਦੀ ਪੁਨਰ ਸਿਰਜਣਾ ਕਿਉਂਕਿ ਅਕਾਲ ਤਖਤ ਨੇ ਉੱਥੇ ਇੱਕ ਵਰਤਾਂਤ ਸਿਰਜਿਆ।
ਜੀ,
ਤਖਤ ਕੀ ਆ, ਸਿੱਖ ਕੀ ਆ, ਸਿਆਸਤ ਕੀ ਆ। ਕੋਈ ਇਹਨਾਂ ਤੇ ਨਿੱਜੀ ਦੋਸ਼ ਥੋੜੋ ਸੀ ਵੀ ਨਿੱਜੀ ਜ਼ਿੰਦਗੀ 'ਚ ਇਹਨਾਂ ਨੇ ਕੁਰਹਿਤ ਕੀਤੀ ਕੋਈ। ਸਾਫ਼ ਸੀ, ਸਰਕਾਰ 'ਚ ਹੁੰਦਿਆਂ ਤੁਸੀਂ ਆਹ ਫੈਸਲੇ ਲਏ, ਕੱਲੀ ਕੱਲੀ ਗੱਲ ਮੰਨੀ।
ਪੰਥਕ ਇੰਟਰਸਟ ਦੇ ਵਿੱਚ ਜਾਂ ਅਗੇਂਸਟ।
ਮੈਂ ਕਹਿੰਦਾ ਮਜੀਠੀਏ ਨੂੰ ਅੱਡ ਕੱਢ ਕੇ ਪੁੱਛਿਆ ਵੀ ਤੂੰ ਸੁਖਬੀਰ ਨਾਲ ਕਿਉਂ ਨਹੀਂ ਖੜਦਾ? ਉਹ ਕਹਿੰਦਾ ਜੀ ਜਿਹੜੇ ਸਾਰੇ ਫੈਸਲੇ ਲਏ ਨੇ ਇਹਨਾਂ 'ਚ ਮੈਂ ਨਹੀਂ ਭਾਗੀਦਾਰ। ਹਾਂ ਫੈਸਲੇ ਹੋਏ ਨੇ, ਅਕਾਲੀ ਦਲ ਦੀ ਸਾਰੀ ਕੈਬਨਿਟ, ਅਕਾਲੀ ਦਲ ਦੀ ਕੋਰ ਕਮੇਟੀ, ਅਕਾਲੀ ਦਲ ਦੀ ਪੀਏਸੀ, ਅਕਾਲੀ ਦਲ ਦੀ ਵਰਕਿੰਗ ਕਮੇਟੀ, ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਸਾਰੀ ਮੂਹਰੇ ਖੜੀ ਸੀ। ਸਾਰੀ ਕਹਿੰਦੇ ਜੀ ਇਹ ਐਡੇ ਵੱਡੇ ਰੌਲੇ ਵਾਲੇ ਜਿਹੜੇ ਮਸਲੇ ਨੇ ਵੀ ਇਹਨਾਂ ਬਾਰੇ ਜੋ ਫੈਸਲੇ ਹੋਏ ਨੇ ਅਸੀਂ ਇਹਨਾਂ 'ਚ ਲੈਣ 'ਚ ਭਾਗੀਦਾਰ ਨਹੀਂ। ਹਾਂ ਅਸੀਂ ਚੁੱਪ ਰਹੇ, ਸਾਨੂੰ ਇਹ ਫਿਰ ਤੁਸੀਂ ਦੇਖ ਲਓ ਫੰਕਸ਼ਨ ਕਹੀ ਜੀ ਹੋਊ। ਤੇ ਭੂੰਦੜ ਸਾਹਿਬ ਦੀ ਚਿੱਠੀ ਨੇ ਮਤਲਬ ਕਹਿੰਦੇ ਲੁੱਕ ਲੁੱਕ ਲਾਈਆਂ ਪ੍ਰਗਟ ਹੋਈਆਂ, ਵੱਜ ਗਏ ਢੋਲ ਨਗਾਰੇ। ਆਹ ਫੈਸਲੇ ਜਿਵੇਂ ਲਏ ਤੇ ਲਾਗੂ ਕੀਤੇ ਜਾ ਰਹੇ ਆ, ਉਹਨਾਂ ਨੇ ਦੱਸਤਾ ਵੀ ਫੰਕਸ਼ਨ ਕਿਵੇਂ ਹੋ ਰਹੀ ਹੈ ਉਹਨਾਂ ਨੇ ਵਰਤਾਂਤ ਸਿਰਜਿਆ, ਵਰਤਾਂਤ ਸਿਰਜਿਆ ਜਿਹੜੀ ਬਾਦਲਵਾਦ ਦੀ ਅਮਰਵੇਲ ਛਾਈ ਹੋਈ ਹੈ ਸਿੱਖੀ ਦੇ ਬੂਟੇ ਤੇ, ਸਾਰੇ ਕਾਸੇ ਤੇ ਕਾਬਜ ਨੇ, ਇੱਕ ਪਰਿਵਾਰ ਹੀ ਕਾਬਜ ਹੋ ਗਿਆ।
ਜੀ।
ਇਹ ਤਾਂ ਹੁਣ ਪਤਾ ਲੱਗ ਗਿਆ ਵੀ ਫੈਸਲੇ ਕਿਤੋਂ ਹੋਰ ਹੁੰਦੇ ਸੀ ਜੀ, ਕਿਸੇ ਜਥੇਬੰਦਕ ਅਦਾਰੇ ਤੋਂ, ਕਿਸੇ ਸਰਕਾਰੀ ਅਦਾਰੇ ਤੋਂ ਨਹੀਂ ਹੁੰਦੇ ਸੀ। ਉਹ ਸਾਹਮਣੇ ਆ ਗਿਆ ਤੁਹਾਡੇ ਸਾਹਮਣੇ।
ਨਹੀਂ, ਇਹਦਾ ਮਤਲਬ ਇਹ ਸਾਰੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਫਿਰ ਇਹਦਾ ਜਿਹੜਾ ਜੋ ਚੱਲ ਰਿਹਾ ਵੀ ਉਹਦੇ ਇਹ ਬਾਦਲ ਪਰਿਵਾਰ ਤੱਕ ਸੀਮਿਤ ਸੀ ਸਾਰੀ ਗੱਲ।
ਨਹੀਂ, ਇਹ ਤਾਂ ਜਦੋਂ ਪਾਰਟੀ ਕਹਿੰਦੇ ਵੀ ਸਾਨੂੰ ਨਹੀਂ ਪਤਾ, ਫਿਰ ਮਤਲਬ ਕਿਤੇ ਤਾਂ ਫੈਸਲੇ ਹੋਏ ਨੇ ਨਾ।
ਨਹੀਂ ਸਰ, ਫਿਰ ਆਪਾਂ ਮਜੀਠੀਆ ਉਹਨਾਂ ਦਾ ਜਿਹੜਾ ਬਿਆਨ ਹੈ ਜਾਂ ਕੈਬਨਿਟ ਦਾ ਜਿਹੜਾ ਬਿਆਨ ਹੈ ਉਹਨੂੰ ਕਿੰਨਾ ਕੁ ਅਥੈਂਟਿਕ ਮੰਨ ਸਕਦੇ ਹਾਂ?
ਨਹੀਂ, ਅਕਾਲ ਤਖਤ ਦੇ ਸਾਹਮਣੇ ਜੋ ਉਹਨਾਂ ਨੇ ਕਿਹਾ ਜੀ, ਤੇ ਇਹਨਾਂ ਨੇ ਕਿਸੇ ਨੇ ਨਿਖੇਧੀ ਨਹੀਂ ਕੀਤੀ ਵੀ ਹਾਂ ਜੀ ਇਹਨਾਂ ਫੈਸਲਿਆਂ 'ਚ ਇਹ ਗਲਤ ਕਹਿ ਰਹੇ ਨੇ, ਨਾ ਪਹਿਲਾਂ ਨਾ ਪਿੱਛੋਂ। ਇਹ ਇਹਨਾਂ ਨੂੰ ਪੁੱਛ ਗਿੱਛ ਕੇ ਕਰ ਲਿਆ ਸੀ। ਹੁਣ ਭੂੰਦੜ ਸਾਹਿਬ ਨੇ ਵੀ ਕਿਹਾ ਨਾ, ਜਦੋਂ ਮਜੀਠੀਏ ਨੇ ਪਾਰਟੀ ਖਿਲਾਫ ਤਾਂ ਕੁਝ ਨਹੀਂ ਬੋਲਿਆ।
ਬਿਲਕੁਲ।
ਉਹਨੇ ਕਿਹਾ ਅੰਤਰਿਮ ਕਮੇਟੀ ਦੇ ਫੈਸਲੇ ਨਾਲ ਅਸੀਂ ਸਹਿਮਤ ਨਹੀਂ, ਜਿਵੇਂ ਜਥੇਦਾਰਾਂ ਨਾਲ ਕੀਤੀ ਗਈ ਹੈ। ਤੇ ਭੂੰਦੜ ਸਾਹਿਬ ਕਹਿੰਦੇ ਪਾਰਟੀ ਨੇ ਲੰਮੀ ਸੋਚ ਵਿਚਾਰ ਤੋਂ ਬਾਅਦ ਇਹ ਫੈਸਲਾ ਲਿਆ।
ਆ ਗਿਆ ਨਾ ਫਿਰ ਇਹਦਾ ਮਤਲਬ ਪਾਰਟੀ ਦਾ ਫੈਸਲਾ ਇਹ।
ਬਿਲਕੁਲ।
ਇਹਨੂੰ ਫਿਰ ਕਿਉਂਕਿ ਪਾਰਟੀ ਨੇ ਲਿਆ, ਦੱਸਣ ਪਾਰਟੀ ਦੇ ਪੀਏਸੀ ਦੀ ਮੀਟਿੰਗ ਹੋਈ, ਕਿੱਥੇ ਵਿਚਾਰ ਵਟਾਂਦਰਾ ਹੋਇਆ ਇਹ? ਇਹ ਸਾਹਮਣੇ ਦੱਸਣ ਨਾ।
ਠੀਕ ਹੈ।
ਵੀ ਕੋਰ ਕਮੇਟੀ ਦੀ ਮੀਟਿੰਗ ਹੋਈ, ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਇਨਫਾਰਮਲ ਮੀਟਿੰਗ ਹੋਈ, ਸਾਹਮਣੇ ਲਿਆਉਣ। ਤੇ ਇਹਨੂੰ ਉਹ ਕਹਿ ਰਹੇ ਨੇ ਸੁਖਬੀਰ ਦੀ ਪਿੱਠ 'ਚ ਛੁਰਾ ਮਾਰਿਆ।
ਤੇ ਤੁਸੀਂ ਇਹ ਕਿੱਦਾਂ ਦੇਖ ਰਹੇ ਹੋ? ਬਹੁਤ ਸਾਰਾ ਮੀਡੀਆ ਵੀ ਇਹਨੂੰ ਇਦਾਂ ਇੰਟਰਪ੍ਰੈਟ ਕਰ ਰਿਹਾ ਕਿ ਵੀ ਜਿਹੜਾ ਇਹ ਹੁਣ ਆਖਰੀ, ਮਤਲਬ ਕਿ ਜਿਵੇਂ ਹੁੰਦਾ ਵੀ ਊਠ ਦੇ ਉੱਤੇ ਭਾਰ ਧਰਤਾ ਵੀ ਉਹਦਾ ਲੱਕ ਟੁੱਟ ਗਿਆ, ਵੀ ਆਖਰੀ ਦਾਅ ਹੋ ਗਿਆ ਬਿਕਰਮ ਮਜੀਠੀਏ ਦਾ। ਤੁਹਾਨੂੰ ਕੀ ਲੱਗਦਾ ਕਿ ਇਹ ਬਿਕਰਮ ਮਜੀਠੀਆ ਜਿਹੜੇ ਨੇ, ਤੁਸੀਂ ਇੰਨੀ ਦੇਰ ਤੋਂ ਅਕਾਲੀ ਦਲ ਸਿਆਸਤ ਨਾਲ ਜੁੜੇ ਰਹੇ ਹੋ, ਉਦੋਂ ਮਜੀਠੀਆ ਦਾ ਨਾਮ ਵੀ ਨਹੀਂ ਸੀ, ਪਰ ਜਿੱਦਾਂ ਇਹ ਇੰਟਰਪ੍ਰੈਟ ਕੀਤਾ ਜਾ ਰਿਹਾ ਕਿ ਦੇਖੋ ਜੀ ਇਹ ਤਾਂ ਬਸ ਹੁਣ ਮਜੀਠੀਆ ਸਾਹਿਬ ਹਟ ਗਏ ਪਿੱਛੇ, ਹੁਣ ਅਕਾਲੀ ਦਲ ਗਿਆ, ਜਾਂ ਹੁਣ ਤੁਸੀਂ ਕੀ ਸਮਝਦੇ ਹੋ ਵੀ ਇਹ ਜਿਹੜਾ ਸਾਰਾ ਪੱਖ ਹੈ ਇਹ ਇੱਕ ਪਰਸਨਲ ਰਿਲੇਸ਼ਨਸ਼ਿਪ ਹੈ ਜਾਂ ਵਾਕਈ ਇੱਕ ਬੜੇ ਵੱਡੇ ਕਦਾਵਰ ਨੇਤਾ ਨੇ ਬਿਕਰਮਜੀਤ ਮਜੀਠੀਆ?
ਨਹੀਂ ਦੇਖੋ, ਉਹ ਤਾਂ ਭੁੰਦਰ ਸਾਹਿਬ ਦਾ ਬਿਆਨ ਹੀ ਦੱਸ ਰਿਹਾ। ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹਨੂੰ ਮੰਤਰੀ ਬਣਵਾਇਆ ਫਿਲੌਰ ਨੂੰ ਕੱਟ ਕੇ। ਸੁਖਬੀਰ ਬਾਦਲ ਨੇ ਇਹਨੂੰ ਨਸ਼ੇ ਵਾਲੇ ਕੇਸ ਚੋਂ ਬਚਾਉਣ ਦਾ ਯਤਨ ਕੀਤਾ, ਫਿਲੌਰ ਤੇ ਤਾਂ ਅਸਤੀਫਾ ਵੀ ਲੈ ਲਿਆ ਸੀ ਨਾ, ਉਹ ਕੀਤਾ। ਦੂਜਾ ਆਮ ਤੌਰ ਤੇ ਨਵਜੋਤ ਸਿੰਘ ਸਿੱਧੂ ਵੀ ਬੋਲਦਾ ਹੋਇਆ ਵੀ ਜਦੋਂ ਆਇਆ ਸੀ ਇਹਦੇ ਕੋਲ ਇੱਕ ਟੁੱਟੀ ਜਿਹੀ ਕਾਰ ਸੀ। ਤੇ ਇਹ ਜਿਹੜਾ ਇਹ ਆ ਨਾ, ਬਹਿਤੀ ਗੰਗਾ ਮੇ ਹਮਨੇ ਵੀ ਹਾਥ ਧੋਏ ਹੈ, ਇਹ ਜਿਹੜੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਆ, ਉਹਦਾ ਵੱਡਾ ਵਪਾਰੀ ਸੀ ਇਹ ਇੱਕ। ਕਿੱਥੋਂ ਕਿੱਥੇ ਪਹੁੰਚਿਆ।
ਬਿਲਕੁਲ।
ਪਰ ਜਦੋਂ ਤੁਹਾਡੀ ਸਿਆਸਤ ਆ ਜਿਹੜੀ ਉਹ ਸਰਬੱਤ ਦੇ ਭਲੇ ਲਈ ਨਾ ਹੋਵੇ, ਮਾਇਆਧਾਰੀ ਹੋਣ ਲਈ ਹੋਵੇ, ਫਿਰ ਇਹ ਲੜਾਈਆਂ ਹੁੰਦੀਆਂ ਨੇ। ਉੱਥੇ ਨਿੱਜੀ ਰਿਸ਼ਤੇ ਕੋਈ ਦੇਖਦਾ ਨਹੀਂ ਫਿਰ। ਤੁਸੀਂ ਦੇਖੋ ਪਹਿਲਾਂ ਇਹਨਾਂ ਨੇ ਆਪਦਾ ਜਵਾਈ ਨਹੀਂ ਕੱਢਿਆ, ਨਾਲੇ ਕੋਈ ਐਡੀ ਗੱਲ ਵੀ ਨਹੀਂ ਬਣਦੀ ਸੀ।
ਬਿਲਕੁਲ ਠੀਕ ਹੈ।
ਮਜੀਠੀਏ ਨੇ ਬੋਝ ਕੇ ਕੀਤਾ ਪ੍ਰਤੀਕਰਮ। ਕਿਉਂ? ਗੋਬਿੰਦ ਸਿੰਘ ਲੌਂਗੋਵਾਲ ਨੇ ਵੀ ਕਿਹਾ, ਇਆਲੀ ਨੇ ਵੀ ਕਿਹਾ, ਝੁੰਦਾ ਨੇ ਵੀ ਕਿਹਾ। ਹੁਣ ਇਹਨਾਂ ਨਾਲ ਰਹਿ ਕੌਣ ਗਿਆ? ਹਰਚਰਨ ਬੈਂਸ, ਜਿਹੜਾ ਲੇਖ ਲਿਖਦਾ ਅਖਬਾਰ 'ਚ, ਕਹਿੰਦਾ ਇਹੋ ਜਿਹਾ ਕੁਝ ਚੱਲਦੀ ਰਹਿੰਦਾ, ਰਾਹ ਨਿਕਲ ਆਉਂਦਾ, ਚੱਲਦਾ ਰਹਿੰਦਾ, ਉਹਦੇ ਨਤੀਜੇ ਕੀ ਨਿਕਲਦੇ ਆ? ਕਿੱਥੇ ਨੇ ਬਰਨਾਲਾ ਸਾਹਿਬ? ਮਾਸਟਰ ਤਾਰਾ ਸਿੰਘ ਨੂੰ ਐਨ ਬਾਹਰ ਧੱਕ ਕੇ ਫਿਰ ਇਹ ਸੰਤ ਫਤਿਹ ਸਿੰਘ ਤੇ ਚੰਨਣ ਸਿੰਘ ਆਏ ਸੀ ਨਾ ਜੀ।
ਬਿਲਕੁਲ।
ਹੁਣ ਇਹ ਆਏ ਵੀ ਅਸੀਂ ਉਹ ਬਣ ਜਾਂਗੇ, ਜ਼ਰੂਰੀ ਤਾਂ ਨਹੀਂ। ਅਕਾਲੀ ਦਲ ਬਚੂਗਾ, ਖੇਤਰੀ ਪਾਰਟੀ ਵੀ ਪੰਜਾਬ ਨੂੰ ਲੋੜ ਆ, ਪਰ ਇਹਦਾ ਮਤਲਬ ਥੋੜਾ ਬਾਦਲ ਪਰਿਵਾਰ ਬਚੂਗਾ ਜਾਂ ਇਹਦੀ ਅਗਵਾਈ ਚ ਹੋਊ ਸਾਰਾ ਕੁਝ। ਸੋ ਮੇਰੇ ਕਹਿਣ ਦਾ ਮਤਲਬ ਆ, ਹੁਣ ਜਦੋਂ ਲੜਾਈ ਬਹੁਤ ਸਿੱਧੀ ਹੋ ਗਈ, ਇੱਕ ਪਾਸੇ ਸੁਖਬੀਰ ਤੇ ਸਰਨਾ ਗੈਂਗ, ਪਾਰਟੀ ਤਾਂ ਰਹੀ ਨਹੀਂ, ਇੱਕ ਪਾਸੇ ਅਕਾਲ ਤਖਤ ਦੀ ਵਰਤਾਂਤ ਅਨੁਸਾਰ, ਆਦੇਸ਼ ਅਨੁਸਾਰ, 7 5 ਮੈਂਬਰੀ ਕਮੇਟੀ ਅਨੁਸਾਰ ਅਕਾਲੀ ਦਲ ਦੀ ਪੁਨਰ ਸਿਰਜਣਾ, ਇਹ ਲਕੀਰ ਕੱਢੀ ਗਈ ਹੁਣ ਇਹ ਮਸਲੇ ਤੁਸੀਂ ਵਾਪਸ ਲੈ ਲਓ ਜੀ, ਰੋਕ ਦਿਓ ਜੀ, ਛੱਡ ਦਿਓ ਜੀ, ਜਿੰਨੀਆਂ ਮਰਜ਼ੀਆਂ ਖੇਡਾਂ ਕਰ ਲੈਣ।
ਜੀ।
ਹੁਣ ਤਾਂ ਪੰਥ ਦੇ ਵਿਹੜੇ ਚ ਆ ਗਈ। ਬਾਰ-ਬਾਰ ਜਿਹੜੀ ਮੈਂ ਕਹਿੰਦਾ, ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ
ਜੋ ਕਰੇਗਾ ਖਾਲਸਾ ਪੰਥ ਮੀਆਂ।